ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ ਜੀ।
ਮਾਤਾ ਜੀ, ਤੁਹਾਨੂੰ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਜੀ?
ਮੈਨੂੰ ਪੁੱਤਰ ਬੜੀਆਂ ਪ੍ਰੋਬਲਮਾਂ ਸਨ। ਮੇਰੇ ਗੋਡੇ ਦੁਖਦੇ ਸਨ, ਟੁਰਿਆ ਨਹੀਂ ਸੀ ਜਾਂਦਾ। ਅੱਠੀ ਨਵੀਂ ਦਿਨ ਲੱਤਾਂ ਮੇਰੀਆਂ ਦੋਵੇਂ ਭੋਏਂ ਤੇ ਜੁੜ ਜਾਂਦੀਆਂ ਸਨ ਬਿਲਕੁਲ, ਮੈਂ ਰੋਂਦੀ ਨਹੀਂ ਸਾਂ ਉੱਚੀ ਉੱਚੀ।
ਠੀਕ ਹੈ।
ਤੇ ਨੂੰਹ ਪੁੱਤਰ ਮੇਰਾ ਫੜ ਕੇ ਬਾਥਰੂਮ ਚ ਜਾਂਦੇ ਹੁੰਦੇ ਸੀ।
ਠੀਕ ਹੈ।
ਇੰਨੀ ਮੈਂ ਤੰਗ ਸਾਂ।
ਜੀ।
ਮੁੜ ਕੇ ਸ਼ੂਗਰ ਸੀ, ਬਲੱਡ ਸੀ, ਸਿਰ ਪੀੜ ਸੀ, ਮੋਢੇ ਪੀੜ ਸਨ ਤੇ ਲੱਕ ਦੀ ਸੱਚ ਬਹੁਤ ਮੈਨੂੰ।
ਠੀਕ ਹੈ। ਅੱਛਾ, ਢੂਹੀ 'ਚ ਦਰਦ ਹੁੰਦਾ ਸੀ?
ਟੂਹੀ 'ਚ ਬਹੁਤ ਦਰਦ ਹੈ, ਟੂਹੀ ਵਾਲਾ ਦਰਦ ਜੇ ਨਹੀਂ ਗਿਆ।
ਠੀਕ ਹੈ।
ਅਜੇ ਹੈ ਵੇ।
ਅੱਛਾ, ਤੇ ਜਿਹੜਾ ਮੈਂ ਤੁਹਾਨੂੰ ਬੋਡੀ ਸਰਵਿਸ ਪੈਕ ਦੇ ਕੇ ਗਿਆ ਸੀ, ਉਹ ਜੂਸ ਪੀਣ ਨਾਲ ਤੁਹਾਨੂੰ ਕਿੰਨਾ ਕੁ ਫਾਇਦਾ ਹੋ ਗਿਆ?
ਹਾਂ, ਬਹੁਤ ਫਾਇਦਾ ਹੋ ਗਿਆ ਪੁੱਤਰ ਜੀ, ਮੈਨੂੰ ਬਹੁਤ ਫਾਇਦਾ ਹੋ ਗਿਆ।
ਅੱਛਾ, ਜਿਹੜੇ ਤੁਹਾਡੇ ਗੋਡੇ ਦਰਦ ਸੀ ਉਹ ਠੀਕ ਨੇ?
ਗੋਡੇ ਵੀ ਦਰਦ ਠੀਕ ਨੇ, ਜੋ ਵੀ ਬਿਮਾਰੀ ਸਾਰੀ ਮੇਰੀ ਠੀਕ।
ਠੀਕ ਹੈ, ਜਾਣੀ ਤੁਹਾਨੂੰ ਪੰਜਾਹ ਪਰਸੈਂਟ ਵਾਂਗ ਫਰਕ ਆ ਜੀ।
ਹਾਂ ਹਾਂ
ਠੀਕ ਹੈ। ਤੇ ਤੁਸੀਂ ਮਾਤਾ ਜੀ ਪਹਿਲਾਂ ਦਵਾਈਆਂ ਕਿੱਥੋਂ ਖਾਧੀਆਂ ਸੀ?
ਪੁੱਤਰ, ਮੈਂ ਤਾਂ ਕੋਈ ਛੱਡੀ ਨਹੀਂ ਦਵਾਈ, ਸ਼ਹਿਰ ਕੋਈ ਡਾਕਟਰ ਨਹੀਂ ਛੱਡਿਆ।
ਹਾਂਜੀ ਜੀ।
ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮਾਣੇ ਸਾਰੇ 'ਚ ਮੈਂ ਦਵਾਈ ਖਾਧੀ ਹੈ।
ਠੀਕ ਹੈ।
ਪਟਿਆਲਾ, ਦੇਵੀਗੜ੍ਹ, ਅੰਬਾਲਾ, ਇੱਥੇ ਭਵਾਨੀਗੜ੍ਹ ਵੀ, ਫਿਰ ਅੱਜ ਸੰਗਰੂਰੋਂ, ਅੱਗੇ ਮੈਂ ਸੰਗਰੂਰ ਨਹੀਂ ਆਖਿਆ, ਸੰਗਰੂਰੋਂ ਦਵਾਈ ਲਈ, ਪਰ ਮੈਨੂੰ ਕਿਤੋਂ ਫਾਇਦਾ ਨਹੀਂ ਹੋਇਆ, ਸਗੋਂ ਬਿਮਾਰੀ ਮੇਰੀ ਵੱਧਦੀ ਗਈ।
ਹੂੰ। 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 ਠੀਕ ਹੈ। ਅੱਛਾ, ਵੱਧਦੀ ਗਈ ਹੈ।
ਹੁਣ ਇਹ ਪੀਣ ਸਾਰ ਮੇਰਾ ਬੱਚਾ, ਮੇਰੀ ਬਿਮਾਰੀਆਂ ਘਟਦੀਆਂ ਨੇ ਫਿਰ।
ਠੀਕ ਹੈ। ਤੇ ਮਾਤਾ ਜੀ, ਤੁਸੀਂ ਇਹ ਜੂਸਾਂ ਬਾਰੇ ਅੱਗੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਜੂਸ ਵਰਤਣੇ ਚਾਹੀਦੇ ਨੇ?
ਮੈਂ ਤੇ ਆਨੀ ਹਾਂ ਵੀ ਸਾਰੇ ਦਵਾਈਆਂ ਖਾਓ, ਮੈਂ ਤਾਂ ਆਪਣੇ ਬੱਚਿਆਂ ਨੂੰ ਵੀ ਆਨੀ ਹਾਂ ਖਾਓ ਵੀ ਤੁਸੀਂ ਆਪਣਾ ਸਾਰੇ ਠੀਕ ਹੋ ਜਾਓ।
ਅੱਛਾ, ਵੀ ਇਹ ਬੋਡੀ ਸਰਵਿਸ ਪੈਕ ਵਰਤੋ।
ਹਾਂ, ਬੋਲ ਬੱਚੋ, ਬੜੇ ਬੜੀ ਚੰਗੀ ਚੰਗੀ ਹੈ।
ਠੀਕ ਹੈ ਮਾਤਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪੁੱਤਰ, ਤੇਰੇ ਬੱਚੇ ਜਿਉਂ, ਤੇਰੀ ਉਮਰ ਵੱਡੀ ਹੋਵੇ, ਮਹਾਰਾਜ ਇਸ ਮੈਨੂੰ ਫਾਇਦਾ ਦਿੱਤਾ।
thank you ਜੀ, thank you, Thank you ਜੀ।